ਪਿਛਲੇ ਦਿਨੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਵੱਲੋਂ ਅਕਾਲੀ ਦਲ ਵਾਰਸ ਪੰਜਾਬ ਦੇ ਪਾਰਟੀ ਦਾ ਗਠਨ ਕੀਤਾ ਗਿਆ ਸੀ। ਅੱਜ ਪਾਰਟੀ ਵੱਲੋਂ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਇੱਕ ਮੀਟਿੰਗ ਰੱਖੀ ਗਈ ਹੈ ਪਾਰਟੀ ਵਰਕਰਾਂ ਦੀ ਔਰ ਅੱਜ ਮੈਂਬਰਸ਼ਿਪ ਫਾਰਮ ਵੀ ਭਰੇ ਗਏ ਨੇ।
ਅੱਜ ਜਿਹੜਾ ਤਰਨਤਾਰਨ ਹਲਕੇ, ਤਰਨਤਾਰਨ ਜ਼ਿਲ੍ਹੇ ਦੇ ਵਿੱਚ ਜਿੰਨੇ ਇਹ ਹਲਕੇ ਪੈਂਦੇ ਆ, ਉਹਨਾਂ ਦੇ ਵਿੱਚ ਬਲਾਕ ਪੱਧਰ ਤੱਕ ਜਿਹੜਾ ਪੱਟੀ ਹਲਕੇ ਦਾ ਜਿੰਨਾ ਵਾ, ਉਹ ਢਾਂਚੇ ਦਾ ਗਠਨ ਕੀਤਾ ਗਿਆ, ਕਮੇਟੀਆਂ ਬਣਾਈਆਂ ਗਈਆਂ ਵਾ।
ਕਾਫੀ ਪਾਰਟੀਆਂ ਜਿਹੜੀਆਂ ਸਿੱਖਾਂ ਦੀਆਂ ਬਣ ਚੁੱਕੀਆਂ ਨੇ। ਇਸ ਤਰੀਕੇ ਦੇ ਨਾਲ ਜਿਹੜੀ ਸੰਗਤ ਹੈ, ਕਈ ਵਾਰ ਭਰਮ ਭੁਲੇਖੇ 'ਚ ਪੈ ਜਾਂਦੀ ਹੈ ਕਿ ਆਖਰ ਅਸੀਂ ਕਿਸ ਦੇ ਨਾਲ ਤੁਰੀਏ। ਉਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਖਾਲਿਸਤਾਨ ਦਾ ਹਮਾਇਤੀ ਮੰਨਿਆ ਜਾਂਦਾ ਹੈ, ਤੇ ਇਸ ਕਦਰ ਜਦੋਂ ਤੁਸੀਂ ਰਾਜਨੀਤਿਕ ਤੌਰ ਤੇ ਵਿਚਰੋਗੇ, ਕੀ ਉਹ ਲੋਕ ਡਰ ਦੇ, ਸਹਿਮ ਦੇ ਮਾਹੌਲ ਦੇ ਵਿੱਚ ਰਹਿਣਗੇ ਜਾਂ ਉਹਨਾਂ ਨੂੰ ਵੀ ਨਾਲ ਲੈ ਕੇ ਚੱਲਿਆ ਜਾਏ? ਸਤਿ ਸ਼੍ਰੀ ਅਕਾਲ ਦੋਸਤੋ, RPD 24 ਤੇ ਤੁਹਾਡਾ ਸਵਾਗਤ ਹੈ। ਪਿਛਲੇ ਦਿਨੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਵੱਲੋਂ ਅਕਾਲੀ ਦਲ ਵਾਰਸ ਪੰਜਾਬ ਦੇ ਪਾਰਟੀ ਦਾ ਗਠਨ ਕੀਤਾ ਗਿਆ ਸੀ ਔਰ ਹੁਣ ਉਹਨਾਂ ਵੱਲੋਂ ਇਹ ਐਲਾਨ ਕੀਤਾ ਗਿਆ ਹੈ ਕਿ ਪੰਜਾਬ ਦੇ ਵਿੱਚ ਰਾਜਨੀਤਿਕ ਤੌਰ ਤੇ ਵਿਚਰ ਕੇ ਪੰਜਾਬ ਦੇ ਮਸਲਿਆਂ ਨੂੰ ਹੱਲ ਕਰਵਾਇਆ ਜਾਵੇਗਾ। ਅੱਜ ਇਸੇ ਤਹਿਤ ਅੱਜ ਪਾਰਟੀ ਵੱਲੋਂ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਇੱਕ ਮੀਟਿੰਗ ਰੱਖੀ ਗਈ ਹੈ ਪਾਰਟੀ ਵਰਕਰਾਂ ਦੀ ਔਰ ਅੱਜ ਮੈਂਬਰਸ਼ਿਪ ਫਾਰਮ ਵੀ ਭਰੇ ਗਏ ਨੇ। ਇਸ ਵਕਤ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਚਾਚਾ ਜੀ ਔਰ ਇੱਥੋਂ ਵਾਰਸ ਪੰਜਾਬ ਦੇ, ਜਿਹੜੇ ਅਕਾਲੀ ਦਲ ਵਾਰਸ ਪੰਜਾਬ ਦੇ ਹਲਕਾ ਇੰਚਾਰਜ ਵੀ ਸਾਡੇ ਨਾਲ ਮੌਜੂਦ ਨੇ, ਸੇਵਾਦਾਰ ਜਿਹੜੇ ਨੇ ਉਹ ਮੌਜੂਦ ਨੇ ਸਾਡੇ ਨਾਲ। ਉਹਨਾਂ ਦੇ ਨਾਲ ਗੱਲਬਾਤ ਕਰਕੇ ਜਾਣਦੇ ਆ ਕਿ ਕਿਸ ਤਰੀਕੇ ਦੀ ਵਿਉਂਤਬੰਦੀ ਹੋਵੇਗੀ ਉਹਨਾਂ ਦੀ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਨਵੀਂ ਪਾਰਟੀ ਹੈ, ਨਵੀਂ ਪਾਰਟੀ ਨੂੰ ਆਪਣਾ ਅਕਸ ਬਣਾਉਣ ਦੇ ਲਈ ਕਾਫੀ ਮਿਹਨਤ ਕਰਨੀ ਪੈਂਦੀ ਹੈ ਤੇ ਇਹਨਾਂ ਵੱਲੋਂ ਕਿਹੋ ਜਿਹੀ ਮਿਹਨਤ ਕੀਤੀ ਜਾ ਰਹੀ ਹੈ, ਉਸ ਬਾਰੇ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਅੱਜ ਤੁਸੀਂ ਮੀਟਿੰਗ ਕਰਨ ਲਈ ਇੱਥੇ ਤਰਨਤਾਰਨ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਆਪਦੇ ਮਾਧਿਅਮ ਰਾਹੀਂ ਜਿੰਨੀਆਂ ਵੀ ਸੰਗਤਾਂ ਸੁਣ ਰਹੀਆਂ ਵਾ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਤਰਨਤਾਰਨ ਹਲਕੇ, ਤਰਨਤਾਰਨ ਜ਼ਿਲ੍ਹੇ ਦੇ ਵਿੱਚ ਜਿੰਨੇ ਇਹ ਹਲਕੇ ਪੈਂਦੇ ਆ, ਉਹਨਾਂ ਦੇ ਵਿੱਚ ਬਲਾਕ ਪੱਧਰ ਤੱਕ ਜਿਹੜਾ ਪੱਟੀ ਹਲਕੇ ਦਾ ਜਿੰਨਾ ਵਾ, ਉਹ ਢਾਂਚੇ ਦਾ ਗਠਨ ਕੀਤਾ ਗਿਆ, ਕਮੇਟੀਆਂ ਬਣਾਈਆਂ ਗਈਆਂ ਵਾ। ਇਹ ਬੜਾ ਸੰਗਤਾਂ ਦੇ ਵਿੱਚ ਉਤਸ਼ਾਹ ਵਾ ਪਾਰਟੀ ਸੰਬੰਧੀ ਤੇ ਮੈਂਬਰਸ਼ਿਪ ਤੁਹਾਡੇ ਸਾਹਮਣੇ ਆ, ਬੜਾ ਸੰਗਤਾਂ ਜਿਹੜੀਆਂ ਆਪਣੇ ਬੜਾ ਹੀ ਉਹਨਾਂ ਦੇ ਵਿੱਚ ਜੋਸ਼
ਰਾਜਨੀਤਿਕ ਪਾਰਟੀ ਵੀ ਮੰਨਿਆ ਜਾਂਦਾ ਸੀ। ਹੁਣ ਜਿਹੜਾ ਕਾਫੀ ਪਾਰਟੀਆਂ ਜਿਹੜੀਆਂ ਸਿੱਖਾਂ ਦੀਆਂ ਬਣ ਚੁੱਕੀਆਂ ਨੇ। ਇਸ ਤਰੀਕੇ ਦੇ ਨਾਲ ਜਿਹੜੀ ਸੰਗਤ ਹੈ, ਕਈ ਵਾਰ ਭਰਮ ਭੁਲੇਖੇ 'ਚ ਪੈ ਜਾਂਦੀ ਹੈ ਕਿ ਆਖਰ ਅਸੀਂ ਕਿਸ ਦੇ ਨਾਲ ਤੁਰੀਏ। ਉਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਦੇਖੋ, ਤੁਸੀਂ ਜਿਹੜੀਆਂ ਵੀ ਆਪਣੀਆਂ ਲੋਕਾਂ ਨੂੰ ਜਾਂ ਆਪਣੇ ਧਰਮ ਨੂੰ ਪਾਰਟੀਆਂ ਟੁੱਟ ਜਾਂਦੀਆਂ, ਜਿਹੜੀਆਂ ਉਹ ਆਸ਼ਾ ਲੈ ਕੇ ਚੱਲੀਆਂ ਸੀ, ਜਿਹੜੀ ਉਹਨਾਂ ਦੀ ਨਹੀਂ ਇਹ ਤੇ ਉਹ ਗਰੀਬ ਗੁਰੂ ਦੀ ਜਿਹੜੇ ਰੱਖਿਆ, ਜ਼ੁਲਮ ਦੇ ਖਿਲਾਫ ਲੜਨਾ, ਉਹ ਜਿਹੜੀ ਪਾਰਟੀ ਅਕਾਲੀ ਦਲ ਤੇ ਲੋਕਾਂ ਨੇ ਬੜਿਆ ਸ਼ਹੀਦੀਆਂ ਦੇ ਕੇ ਜਿਹੜਾ ਉਹ ਪਾਰਟੀ ਨੂੰ ਸਿਰਜਿਆ ਸੀਗਾ, ਪਰ ਉਹ ਪਾਰਟੀ ਆਪਣੇ ਨਿਸ਼ਾਨੇ ਤੋਂ ਭਟਕ ਚੁੱਕੀ ਆ। ਤਾਂ ਹੀ ਉਹਦੀ ਵਜ੍ਹਾ ਕਰਕੇ ਜਿਹੜਾ ਪੰਜਾਬ ਨੂੰ ਇੰਨਾ ਸੰਤਾਪ ਭੋਗਣਾ ਪਿਆ। ਇੱਥੇ ਹੁਣ ਤੁਸੀਂ ਦੇਖੋ ਕਿਸਾਨੀ ਦਾ ਕੀ ਹਾਲ ਵਾ, ਬੇਰੁਜ਼ਗਾਰੀ ਦਾ ਕੀ ਹਾਲ, ਨੌਜਵਾਨੀ ਨਸ਼ਿਆਂ ਦੇ ਨਾਲ ਜਿਹੜੀ ਮਰ ਰਹੀ ਆ, ਗੁਰੂ ਗ੍ਰੰਥ ਸਾਹਿਬ ਦੀਆਂ ਜਿਹੜੀਆਂ ਬੇਅਦਬੀਆਂ ਥਾਂ ਥਾਂ ਤੇ ਹੋ ਰਹੀਆਂ, ਉਹਨਾਂ ਦਾ ਕਿਸੇ ਨੂੰ ਅਜੇ ਤੱਕ ਇਨਸਾਫ ਨਹੀਂ ਮਿਲ ਰਿਹਾ। ਇਸ ਕਰਕੇ ਜਿਹੜਾ ਵਾ ਇਹ ਹੈ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਜਿਹੜੀ ਇਹ ਪਾਰਟੀ ਜਿਹੜੀ ਆ ਅਸੀਂ ਸ਼ੁਰੂਆਤ ਕੀਤੀ ਆ। ਜੇ ਧਰਮ ਦਾ ਕੁੰਡਾ ਹੋਏਗਾ ਤੇ ਫਿਰ ਸਿਆਸੀ ਕੋਈ ਜੇ ਕੋਈ ਪਾਵਰ ਆਉਂਦੀ ਆ ਤੇ ਮੇਰਾ ਖਿਆਲ ਆ ਕਿ ਉਹ ਇਹ ਸਾਰੇ ਮਸਲੇ ਜਿਹੜੇ ਆ ਉਹ ਕਿਸੇ ਹੱਦ ਤੱਕ ਹੱਲ ਕੀਤੇ ਜਾ ਸਕਦੇ।
ਪੰਜਾਬ ਦੇ ਵਿੱਚ ਬਹੁਤ ਸਾਰੀਆਂ ਜਾਤਾਂ ਤੇ ਧਰਮਾਂ ਦੇ ਲੋਕ ਵੱਸਦੇ ਨੇ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਖਾਲਿਸਤਾਨ ਦਾ ਹਮਾਇਤੀ ਮੰਨਿਆ ਜਾਂਦਾ ਹੈ, ਤੇ ਇਸ ਕਦਰ ਜਦੋਂ ਤੁਸੀਂ ਰਾਜਨੀਤਿਕ ਤੌਰ ਤੇ ਵਿਚਰੋਗੇ ਕਿ ਉਹ ਲੋਕ ਡਰਦੇ ਸਹਿਮ ਦੇ ਮਾਹੌਲ ਦੇ ਵਿੱਚ ਰਹਿਣਗੇ ਜਾਂ ਉਹਨਾਂ ਨੂੰ ਵੀ ਨਾਲ ਲੈ ਕੇ ਚੱਲਿਆ ਜਾਏਗਾ?
ਇਹ ਦੇਖੋ, ਜਿੰਨੇ ਵੀ ਪੰਜਾਬ ਨਿਵਾਸੀ ਆ, ਮੂਲ ਵਾਸੀ ਇੱਥੇ ਦੇ, ਉਹ ਸਾਰੇ ਸਾਡੇ ਭਰਾ ਵਾ। ਇਹ ਤੇ ਦੇਖੋ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਕਿ ਸਰਕਾਰੇ ਖਾਲਸਾ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਹੋਇਆ, ਉਹਦੇ ਵਿੱਚ ਸਿੱਖਾਂ ਦੀ ਤੇ ਗਿਣਤੀ ਬੜੀ ਘੱਟ ਸੀ। ਉਸ ਟਾਈਮ ਤੁਸੀਂ ਦੇਖੋ ਵੀ ਕਿਸੇ ਵੀ ਵਰਗ ਦੇ ਨਾਲ, ਕਿਸੇ ਭਾਈਚਾਰੇ ਦੇ ਨਾਲ ਕੋਈ ਧੱਕਾ ਹੋਇਆ ਹੋਵੇ, ਲੋਕ ਬੜੇ ਅਮਨ ਸ਼ਾਂਤੀ ਦੇ ਨਾਲ ਰਹਿ ਰਹੇ ਸੀਗੇ। ਇਸ ਕਰਕੇ ਹੁਣ ਵੀ ਜੇ ਕੋਈ ਪਾਵਰ ਆਏਗੀ ਤੇ ਉਸੇ ਤਰ੍ਹਾਂ ਦਾ ਰਾਜ ਜਿਹੜਾ ਸੁਪਨਾ ਸਾਡੇ ਵੱਡਿਆਂ ਦਾ ਸੀਗਾ, ਉਸੇ ਤਰ੍ਹਾਂ ਦਾ ਹੋਏਗਾ। ਕਿਸੇ ਦੇ ਨਾਲ ਕੋਈ ਇਹੋ ਜਿਹਾ ਵਿਤਕਰਾ ਨਹੀਂ, ਕਿਸੇ ਨੂੰ ਡਰ ਭੈ ਦਾ ਜਿਹੜਾ ਵਾ ਇਹ ਸਰਕਾਰਾਂ ਤੇ ਜਾਂ ਮੀਡੀਆ ਦੇ ਰਾਹੀਂ ਕੋਈ ਭਰਮ ਭੁਲਾਇਆ ਜਾ ਰਿਹਾ, ਉਹ ਤੋਂ ਬਿਲਕੁਲ ਲੋਕਾਂ ਨੂੰ ਬੇਫਿਕਰ ਹੋ ਜਾਣਾ ਚਾਹੀਦਾ। ਕਿਉਂ ਤੁਸੀਂ ਦੇਖੋ ਜਿਹੜਾ ਨਸ਼ਾ ਵਾ ਇਹ ਕਿਸੇ ਦਾ ਨਹੀਂ ਵੇਖਦਾ ਕਿ ਉਹ ਜਿਹੜਾ ਕਿਸੇ ਹਿੰਦੂ ਦੇ ਘਰ ਜਾ ਰਿਹਾ ਕਿ ਉਹ ਸਿੱਖ ਦੇ ਜਾ ਰਿਹਾ ਕਿ ਕਿਸੇ ਹੋਰ ਦੇ ਜਾ ਰਿਹਾ, ਉਹਨੇ ਕਿਸੇ ਨੂੰ ਨਹੀਂ ਬਖਸ਼ਣਾ। ਇਹ ਕਰਕੇ ਅਸੀਂ ਤੇ ਕਹਿੰਦੇ ਹਾਂ ਸਾਰੇ ਜਾਣੇ ਇਹ ਪਾਰਟੀ ਦੇ ਮੈਂਬਰ ਬਣੋ ਤੇ ਆਪਾਂ ਜਿਹੜਾ ਪੰਜਾਬ ਨੂੰ ਜਿੱਦਾਂ ਦਾ ਆਪਾਂ ਲੋਚਦੇ ਹਾਂ ਕਿ ਪੰਜਾਬ ਹਰਿਆ ਭਰਿਆ ਹੋਵੇ, ਜਿਹੜਾ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਆ, ਉਸੇ ਤਰ੍ਹਾਂ ਹੀ ਜਿਹੜਾ ਪੰਜਾਬ ਜਿਹੜਾ ਵਾ ਫਿਰ ਇੱਥੇ ਸੁੱਖ ਸ਼ਾਂਤੀ ਹੋਵੇ, ਲੋਕ ਬੇਫਿਕਰ ਹੋ ਕੇ ਆਪਣਾ ਕਾਰੋਬਾਰ ਕਰਨ। ਹੁਣ ਤੁਸੀਂ ਦੇਖੋ ਦਿਨ ਦਿਹਾੜੇ ਕਿਸੇ ਨੂੰ ਨਹੀਂ ਪਤਾ ਹੈਗਾ ਕਿ ਮੈਂ ਆਪਣੀ ਮੰਜ਼ਿਲ ਤੇ ਪਹੁੰਚ ਜਾਵਾਂਗਾ ਕਿ ਨਹੀਂ ਪਹੁੰਚ ਜਾਵਾਂਗਾ। ਜਿੱਥੇ ਮਰਜ਼ੀ ਆ, ਜੇ ਕੋਈ ਘਰ ਵੀ ਬੈਠਾ ਉਹਨੂੰ ਵੀ, ਉਹ ਵੀ ਜਿਹੜਾ ਇਸ ਟਾਈਮ ਸਹਿਮਿਆ ਹੋਇਆ, ਪਤਾ ਨਹੀਂ ਜੇ ਕੋਈ ਆਪਣਾ ਕਾਰੋਬਾਰ ਕਰਕੇ ਕਿਸੇ ਨੇ ਕੋਈ ਚਾਰ ਪੈਸੇ ਕਮਾਏ ਆ, ਉਹਨੂੰ ਰੋਜ਼ ਹੀ ਧਮਕੀਆਂ ਆ ਰਹੀਆਂ। ਇਸ ਕਰਕੇ ਅਸੀਂ ਤੁਹਾਨੂੰ ਕਹਿੰਦੇ ਹਾਂ ਮੀਡੀਆ ਵੀ ਜਿਹੜਾ ਵਾ ਤਗੜਾ ਹੋ ਕੇ ਆਪਣਾ ਰੋਲ ਨਿਭਾਵੇ ਤੇ ਅਸੀਂ ਜਿਹੜਾ ਵਾ ਇਹਦੇ ਵਿੱਚ ਕਾਮਯਾਬ ਹੋਵਾਂਗੇ।
ਤੁਹਾਡੀ ਪਾਰਟੀ ਵੱਲੋਂ ਕਿਹੋ ਜਿਹੀ ਵਿਉਂਤਬੰਦੀ ਬਣਾਈ ਗਈ ਹੈ ਇਹ ਸਾਰੀਆਂ ਅਲਾਮਤਾਂ ਨੂੰ ਰੋਕਣ ਦੀ?
ਇਹ ਦੇਖੋ, ਲੋਕਤੰਤਰੀ ਤਰੀਕੇ ਦੇ ਨਾਲ ਹੀ ਪਾਰਟੀ ਦਾ ਜਿਹੜਾ ਗਠਨ ਵਾ ਥੱਲੇ ਤੋਂ ਲੈ ਕੇ ਉੱਪਰ ਤੱਕ ਕੀਤਾ ਜਾਏਗਾ, ਉਹਦੇ ਮੁਤਾਬਕ ਹੀ ਜਿਹੜਾ ਵਾ ਇਹ ਤੇ ਬਾਕੀ ਤੇ ਜਿੱਦਾਂ ਕਿ ਕੋਈ ਕੱਲ੍ਹ ਨੂੰ ਇਲੈਕਸ਼ਨ ਆ ਰਹੀ ਆ, ਪਹਿਲੋਂ ਸ਼੍ਰੋਮਣੀ ਕਮੇਟੀ ਦੀ ਆ ਰਹੀ ਆ, ਉਹਦੇ ਵਿੱਚ ਆਪਾਂ ਵੱਧ ਤੋਂ ਵੱਧ ਜਿਹੜੇ ਉਹਦੇ ਵਿੱਚ ਸੇਵਾ ਕਰਨੀ ਚਾਹੁਣਗੇ ਉਹਨਾਂ ਨੂੰ ਜਿਹੜਾ ਉਹ ਭਾਗ ਲੈਣਗੇ। ਫਿਰ ਜੇ ਅਗਾਂਹ ਇਲੈਕਸ਼ਨ ਜਦੋਂ ਆਏਗੀ ਉਹਦੇ ਵਿੱਚ ਪਾਰਟੀਸਪੇਟ ਕਰਾਂਗੇ ਤੇ ਉਹ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ, ਆਪਾਂ ਇਕੱਲੇ ਤੇ ਕੁਝ ਨਹੀਂ ਕਰ ਸਕਦੇ। ਜਦੋਂ ਲੋਕਾਂ ਦਾ ਫਤਵਾ ਮਿਲੇਗਾ, ਲੋਕਾਂ ਦਾ ਸਹਿਯੋਗ ਹੋਏਗਾ ਤੇ ਆਪਾਂ ਸਭ ਕੁਝ ਕਰ ਸਕਦੇ ਹਾਂ, ਗੁਰੂ ਸਾਹਿਬ ਦਾ ਓਟ ਆਸਰਾ ਨਾਲ ਹੋਏ।
ਭਾਈ ਸਾਹਿਬ ਨੂੰ ਇਸ ਲਈ ਪ੍ਰਚਾਰਿਆ ਜਾਂਦਾ ਹੈ ਕਿ ਭਾਈ ਸਾਹਿਬ ਸੰਵਿਧਾਨ ਨੂੰ ਨਹੀਂ ਮੰਨਦੇ, ਪਰ ਜਦੋਂ ਹੁਣ ਤੁਸੀਂ ਰਾਜਨੀਤਿਕ ਤੌਰ ਤੇ ਵਿਚਰੋਗੇ, ਕਈ ਲੋਕ ਇਹ ਵੀ ਸਵਾਲ ਉਠਾ ਰਹੇ ਨੇ ਕਿ ਜਦੋਂ ਇਹ ਸੰਵਿਧਾਨ ਨੂੰ ਨਹੀਂ ਮੰਨਦੇ, ਫਿਰ ਸੰਵਿਧਾਨ ਦੇ ਤੌਰ ਤੇ ਲੋਕਾਂ ਦੇ ਹੱਕਾਂ ਦੀ ਰਾਖੀ ਕਿਸ ਤਰ੍ਹਾਂ ਕਰਦੇ?
ਤੁਸੀਂ ਦੇਖੋ, ਇਹ ਤੇ ਐਵੇਂ ਲੋਕਾਂ ਦੇ ਵਿੱਚ ਭਰਮ ਭੁਲੇਖਾ ਪਾਉਣ ਵਾਲੀ ਗੱਲ ਆ। ਸੰਵਿਧਾਨ ਨੂੰ ਉਹ ਲੋਕ ਮੰਨਦੇ ਆ। ਦੇਖੋ, 31 32 32 ਸਾਲ ਹੋ ਗਏ ਲੋਕਾਂ ਨੂੰ ਜਿਹੜੇ ਉਹ ਸੰਵਿਧਾਨ ਦੇ ਤਹਿਤ ਹੀ ਸਜ਼ਾ ਕੱਟ ਚੁੱਕੇ ਆ ਨਾ ਲੋਕ, ਉਹਨਾਂ ਨੂੰ ਕਿਉਂ ਨਹੀਂ ਮਤਲਬ ਜਿਹੜੀ ਆ ਉਹਨਾਂ ਨੂੰ ਜਿਹੜਾ ਛੱਡਿਆ ਜਾ ਰਿਹਾ ਅਦਾਲਤਾਂ ਵੱਲੋਂ? ਉਹ ਸੰਵਿਧਾਨ ਦੇ ਤਹਿਤ ਹੀ ਚੱਲਦੀਆਂ ਨਾ। ਤੇ ਇੱਕ ਉਹ ਜਿਹੜਾ ਸੌਦਾ ਸਾਧ ਵਾ, ਉਹ ਤੇ ਦੂਜੇ ਚੌਥੇ ਮਹੀਨੇ ਆ ਜਾਂਦਾ ਪਰੋਲ ਤੇ, ਉਹਦੇ ਵਾਸਤੇ ਕੋਈ ਸੰਵਿਧਾਨ ਵੱਖਰਾ। ਇਹ ਲੋਕਾਂ ਨੂੰ ਜਾਣ ਕੇ ਜਿਹੜਾ ਵਾ ਇਹੋ ਜਿਹਾ ਭਰਮ ਭੁਲੇਖਾ ਪਾ ਰਿਹਾ। ਸੰਵਿਧਾਨ ਦੀ ਜੇ ਜਿੰਨਾ ਲੋਕਾਂ ਨੇ ਸਹੁੰ ਖਾ ਕੇ, ਤੁਹਾਨੂੰ ਪਤਾ ਜਿਹੜਾ ਕਿਹੜਾ ਪਾਰਲੀਮੈਂਟ ਦਾ ਮੈਂਬਰ ਆ ਜਾਂ ਕਿਹੜਾ ਇਹ ਮੁੱਖ ਮੰਤਰੀ ਆ ਜਾਂ ਪ੍ਰਧਾਨ ਮੰਤਰੀ ਆ, ਉਹ ਸੰਵਿਧਾਨ ਦੀ ਸਹੁੰ ਨਹੀਂ ਖਾਂਦਾ, ਸੰਵਿਧਾਨ ਮੁਤਾਬਕ ਕੰਮ ਕਰ ਰਹੇ ਆ। ਇਹ ਲੋਕਾਂ ਦੂਜਿਆਂ ਨੂੰ ਵੈਸੇ ਹੀ ਇਹ ਡਰਾਉਣ ਵਾਸਤੇ ਕਰ ਰਹੇ ਆ, ਕੋਈ ਗੱਲ ਨਹੀਂ। ਸੰਵਿਧਾਨ ਦਾ ਸੰਗਤਾਂ ਨੇ ਜਿਹੜਾ ਕਿੱਡਾ ਵੱਡਾ ਫਤਵਾ ਦਿੱਤਾ ਸੀਗਾ, ਸੰਗਤਾਂ ਨੇ ਬੇਨਤੀ ਕੀਤੀ ਤੇ ਉਹਨਾਂ ਨੇ ਸੰਵਿਧਾਨ ਦੇ ਤਹਿਤ ਹੀ ਇਲੈਕਸ਼ਨ ਲੜੀ। ਇਹ ਕਰਕੇ ਕੋਈ ਕਿਸੇ ਨੂੰ ਇਹੋ ਜਿਹਾ ਮਨ ਦੇ ਵਿੱਚ ਨਹੀਂ ਰੱਖਣਾ ਚਾਹੀਦਾ ਕਿ ਇਹ ਸੰਵਿਧਾਨ ਜੇ ਆਪ ਮੰਨਦੇ ਹੁੰਦੇ ਤੇ ਇੱਥੋਂ ਤੱਕ ਹੋ ਸਕਦਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਨਾ ਹੀ ਹੋਣਾ ਪੈਂਦਾ। ਇਸ ਕਰਕੇ ਇਹ ਤੁਸੀਂ ਇਹਨਾਂ ਨੂੰ ਮੀਡੀਆ ਦੇ ਥਰੂ ਲੋਕਾਂ ਨੂੰ ਸੁਚੇਤ ਕਰੋ, ਕੋਈ ਗੱਲ ਨਹੀਂ ਇਹੋ ਜਿਹੀ।
ਭਾਈ ਸਾਹਿਬ ਦੇ ਕੇਸਾਂ ਦੇ ਉੱਪਰ ਪਾਰਟੀ ਦੇ ਹੋਂਦ ਵਿੱਚ ਆਉਣ ਦੇ ਨਾਲ ਕਿਹੋ ਜਿਹਾ ਫਰਕ ਪਏਗਾ?
ਦੇਖੋ, ਪਾਰਟੀ ਦੇ ਅਸੀਂ ਜਿੰਨਾ ਵੀ ਆਪਣਾ ਯਤਨ ਹੈਗੇ ਆ ਜੁਡੀਸ਼ਰੀ ਦੇ ਤੌਰ ਤੇ ਆਪਣਾ ਉਧਰ ਵੀ ਕਰ ਰਹੇ ਆ। ਇਸ ਤਰ੍ਹਾਂ ਵੀ ਹੁਣ ਜੇ ਇਹ ਹੈ ਤੇ ਸਾਰਾ ਸਿਆਸੀ ਸਟੰਟ ਹੀ ਆ। ਹੁਣ ਉਹ ਪਾਰਟੀਆਂ ਦੋਨੋਂ ਨਹੀਂ ਚਾਹੁੰਦੀਆਂ, ਉਹਨਾਂ ਨੂੰ ਆਪਣੀ ਜਿਹੜੀ ਆ ਗਰਾਊਂਡ ਖੁੱਸਦੀ ਨਜ਼ਰ ਆਉਂਦੀ ਆ। ਇਸ ਕਰਕੇ ਉਹ ਕੋਈ ਨਾ ਕੋਈ ਯਤਨ ਕਰ ਰਹੇ, ਉੱਥੇ ਬੈਠੇ ਹੀ ਨਵੇਂ ਤੋਂ ਨਵਾਂ ਕੋਈ ਨਾ ਕੋਈ ਮਨਸੂਬਾ ਘੜ ਦਿੰਦੇ ਆ। ਉਹ ਅੱਜ ਤਾਂ ਪਿੱਛੇ ਜੇ ਡਾਕਟਰ ਅੰਬੇਦਕਰ ਦੇ ਬੁੱਤ ਦੀ ਜਿਹੜੀ ਕਹਾਣੀ, ਉਹਨੂੰ ਵੀ ਜੋੜੀ ਜਾ ਰਹੇ ਨਾਲ। ਉਹ ਹੁਣ ਇਹ ਤੇ ਇੱਥੋਂ ਲੱਗਦਾ ਕਿ ਕਿੰਨੇ ਕੁ ਘਬਰਾਏ ਹੋਏ ਆ। ਤੇ ਜੇ ਉਹ ਕੋਈ ਏਡਾ ਖਤਰਾ ਹੁੰਦਾ ਤੇ ਲੋਕਾਂ ਨੇ ਕਿਉਂ ਏਡਾ ਵੱਡਾ ਫਤਵਾ ਦੇਣਾ ਸੀ? ਲੋਕ ਉਹਨੂੰ ਜਿਹੜਾ ਹੈ ਰਿਜੈਕਟ ਕਰ ਦਿੰਦੇ। ਇਸ ਕਰਕੇ ਤੁਹਾਡੇ ਵੀ ਫਰਜ਼ ਬਣਦਾ ਕਿ ਤੁਸੀਂ ਇਹ ਲੋਕਤੰਤਰ ਦਾ ਚੌਥਾ ਥੰਮ੍ਹ ਜੋ, ਲੋਕਾਂ ਨੂੰ ਜਿਹੜਾ ਵਾ ਇਹ ਸੁਚੇਤ ਕਰੋ ਕਿ ਨਹੀਂ ਇਹੋ ਜਿਹੀ ਕੋਈ ਗੱਲ।
ਸਾਡੇ ਜਿਹੜੇ ਦਰਸ਼ਕ ਦੇਖ ਰਹੇ ਨੇ ਉਹਨਾਂ ਨੂੰ ਕੀ ਸੁਨੇਹਾ?
ਅਸੀਂ ਤੇ ਦਰਸ਼ਕਾਂ ਨੂੰ ਵੱਧ ਤੋਂ ਵੱਧ ਅਪੀਲ ਕਰਦੇ ਹਾਂ ਕਿ ਤਗੜੇ ਹੋ ਕੇ ਪਾਰਟੀ ਦੇ ਮੈਂਬਰ ਬਣੋ ਤੇ ਕਿਤੇ ਕਿਤੇ ਵੇਲੇ ਕੁਵੇਲੇ ਕੋਈ ਜਾਂ ਸੰਗਤ ਜਿਹੜੀ ਆ ਉਹ ਬੜੀ ਸਮਰੱਥ ਵਾ, ਜੇ ਕਿਤੇ ਕਿਸੇ ਸਾਡੇ ਕੋਈ ਅਹੁਦੇਦਾਰ ਕੋ ਜਾਂ ਕਿਸੇ ਮੈਂਬਰ ਕੋ ਕਿਤੇ ਕਿਸੇ ਟਾਈਮ ਕੋਈ ਲੱਗਦਾ ਕਿ ਗਲਤ ਪਾਸੇ ਜਾ ਰਿਹਾ, ਉਹ ਸਾਨੂੰ ਸੁਚੇਤ ਦੱਸੋ ਤੇ ਇਹਦੇ ਮੈਂਬਰ ਬਣੋ ਵੱਧ ਤੋਂ ਵੱਧ ਤੇ ਕੋਈ ਨਹੀਂ, ਉਹ ਤੇ ਸੁਧਾਰ ਕੀਤਾ ਜਾਵੇ।
ਬਿਲਕੁਲ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਹਲਕੇ ਦੇ ਸੇਵਾਦਾਰ, ਅਸੀਂ ਇੰਚਾਰਜ ਕਵਾਂਗੇ, ਉਹ ਆਪਣੇ ਆਪ ਨੂੰ ਸੇਵਾਦਾਰ ਕਹਿੰਦੇ ਨੇ, ਸਾਡੇ ਨਾਲ ਮੌਜੂਦ ਨੇ ਭਾਈ ਦਲਜੀਤ ਸਿੰਘ ਜਵੰਦਾ ਜੀ। ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਇਸ ਇਕੱਠ ਬਾਰੇ, ਕਿਉਂਕਿ ਬਹੁਤ ਸਾਰੇ ਨੌਜਵਾਨਾਂ ਵੱਲੋਂ ਜਿਹੜਾ ਆ ਤੁਹਾਡਾ ਸਮਰਥਨ ਕੀਤਾ ਜਾ ਰਿਹਾ ਔਰ ਅਸੀਂ ਦੇਖ ਰਹੇ ਸੀ ਕਿ ਮੈਂਬਰਸ਼ਿਪ ਫਾਰਮ ਵੀ ਧੜਾ ਧੜ ਭਰੇ ਜਾ ਰਹੇ ਨੇ?
ਵੇਖੋ ਜੀ, ਇਹ ਹਲਕਾ ਜਿਹੜਾ ਇੱਕ ਪੰਥਕ ਹਲਕਾ ਹੈ ਤੇ ਜਿਹੜੀ ਉਮੀਦ ਨਾਲ ਅਸੀਂ ਲੋਕ ਸਭਾ ਦੀ ਇਲੈਕਸ਼ਨ ਲੜੀ ਸੀ, ਜਿੱਡੀ ਵੱਡੀ ਗਿਣਤੀ ਦੇ ਵਿੱਚ ਸਾਨੂੰ ਉਦੋਂ ਸਹਿਯੋਗ ਮਿਲਿਆ ਸੀ ਤੇ ਸਾਨੂੰ ਇਸ ਚੀਜ਼ ਦੀ ਖੁਸ਼ੀ ਆ ਵੀ ਇੰਨਾ ਅਰਸਾ ਜਿਹੜਾ ਉਹ ਬੀਤ ਜਾਣ ਦੇ ਬਾਵਜੂਦ ਵੀ ਸਾਡੀ ਸੰਗਤ ਉਨੀ ਵੱਡੀ ਗਿਣਤੀ ਦੇ ਵਿੱਚ ਅੱਜ ਵੀ ਸਾਡੇ ਨਾਲ ਹੀ ਆ, ਕਿਉਂਕਿ ਇੱਕ ਛੋਟਾ ਜਿਹਾ ਮੈਸੇਜ ਜਿਹੜਾ ਅੱਜ ਦਾ ਲਾਇਆ ਗਿਆ ਸੀਗਾ ਤੇ ਸੰਗਤ ਦਾ ਹੜ੍ਹ ਆ ਗਿਆ। ਸਾਰੇ ਹਲਕੇ ਤੋਂ ਸੰਗਤ ਇੱਥੇ ਪਹੁੰਚੀ ਆ। ਬੜੀ ਖੁਸ਼ੀ ਹੋਈ ਸਾਨੂੰ ਇਸ ਗੱਲ ਦੀ ਕਿ ਉਹ ਜਿਹੜੀ ਸੰਗਤ ਸਾਡੇ ਨਾਲ ਅੱਜ ਵੀ ਖੜ੍ਹੀ ਆ ਤੇ ਉਹ ਹਮੇਸ਼ਾ ਸਾਡੇ ਨਾਲ ਹੀ ਰਹੂਗੀ, ਕਿਉਂਕਿ ਦੂਜੀਆਂ ਪਾਰਟੀਆਂ ਵਾਂਗੂ ਅਸੀਂ ਕਦੀ ਲਾਰੇ ਨਹੀਂ ਲਾਏ, ਅਸੀਂ ਕੋਈ ਝੂਠ ਨਹੀਂ ਬੋਲਿਆ। ਅਸੀਂ ਪੰਥਕ ਸਿਧਾਂਤਾਂ ਤੇ ਚੱਲਦੇ ਹਾਂ, ਸਿਧਾਂਤਾਂ ਮੁਤਾਬਕ ਹੀ ਅੱਗੇ ਵੀ ਵਿਚਰਾਂਗੇ।
ਸੋ ਅੱਜ ਕੁਝ ਜਿਹੜੇ ਆ ਅਹੁਦੇਦਾਰਾਂ ਦੀ ਵੀ ਅਨਾਉਂਸਮੈਂਟ ਕੀਤੀ ਗਈ ਆ, ਉਹਨਾਂ ਬਾਰੇ ਵੀ ਥੋੜਾ ਜਿਹਾ ਜਾਣਕਾਰੀ ਸਾਡੇ ਦਰਸ਼ਕਾਂ ਦੇ।
ਵੇਖੋ ਜੀ, ਸਾਡਾ ਜਿਹੜਾ ਸਿਸਟਮ ਆ ਪਾਰਟੀ ਦਾ, ਪਾਰਟੀ ਹਾਈ ਕਮਾਂਡ ਨੇ ਬੜੇ ਵਧੀਆ ਤਰੀਕੇ ਦੇ ਨਾਲ ਇਹ ਮੈਨੇਜ ਕੀਤਾ। ਇੱਕ ਤਾਂ ਸਾਡੀ ਜ਼ਿਲ੍ਹੇ ਵਾਈਜ਼ ਟੀਮ ਬਣਾਈ ਆ, ਚਾਰੇ ਹਲਕਿਆਂ 'ਚੋਂ ਨੁਮਾਇੰਦੇ ਲਏ ਆ। ਉਸ ਤੋਂ ਬਾਅਦ ਉਹਨਾਂ ਤੇ ਇੱਕ ਰਿਜ਼ਰਵਰ ਲਾਇਆ ਵੀ ਉਹ ਸਾਰੇ ਉਹਨਾਂ ਦੀ ਵੀ ਜਿਹੜੀ ਦੇਖੀ ਕਰੂਗਾ, ਉਹ ਵੇਖੂ, ਹਰ ਜਗ੍ਹਾ ਵੇਖੂਗਾ ਵੀ ਇਹ ਕੀ ਕਰ ਰਿਹਾ। ਉਸ ਤੋਂ ਬਾਅਦ ਅਸੀਂ ਹਲਕੇ ਲੈਵਲ ਤੇ ਹਰ ਬਲਾਕ ਦੇ ਵਿੱਚ ਆਪਣੀ ਟੀਮ ਨਿਯੁਕਤ ਕੀਤੀ ਆ। ਅੱਜ ਅਸੀਂ ਉਹ ਨਿਯੁਕਤੀਆਂ ਕੀਤੀਆਂ, ਪੂਰੇ ਪੱਟੀ ਹਲਕੇ ਦੇ ਵਿੱਚੋਂ 10 ਬੰਦੇ ਅਸੀਂ ਜਿਹੜੇ ਆ ਬਲਾਕਾਂ ਤੇ ਲਾਏ ਆ। ਉਸ ਤੋਂ ਬਾਅਦ ਅਸੀਂ ਪਿੰਡ ਪੱਧਰ ਤੇ, ਸਰਕਲ ਪੱਧਰ ਤੇ, ਫਿਰ ਬੂਥ ਪੱਧਰ ਤੱਕ ਜਾਵਾਂਗੇ, ਕਿਉਂਕਿ ਅਸੀਂ ਦੂਜੀਆਂ ਪਾਰਟੀਆਂ ਵਾਂਗੂ ਨਹੀਂ ਚੱਲਣਾ ਵੀ ਇੱਕ ਬੰਦਾ ਥੋਪ ਦਿਓ, ਉਹ ਗਲਤ ਕਰੇ, ਸਹੀ ਕਰੇ, ਉਹਨੂੰ ਮੰਨਣਾ ਪਊਗਾ। ਇਹ ਸਾਡੀ ਪਾਰਟੀ ਦਾ ਏਜੰਡਾ ਨਹੀਂ ਆ।
ਪੰਜਾਬ ਦੇ ਵਿੱਚ ਜਿਵੇਂ ਬਹੁਤ ਧਰਮਾਂ ਦੇ ਲੋਕ ਨੇ, ਤੇ ਫਿਰ ਤੁਹਾਡੀ ਪਾਰਟੀ ਦੀ ਮੈਂਬਰਸ਼ਿਪ ਲੈਣ ਲਈ ਕਿਹੜੇ-ਕਿਹੜੇ ਧਰਮਾਂ ਦੇ ਲੋਕ ਜਿਹੜੇ ਆ ਉਹ ਅੱਗੇ ਆਉਣਗੇ, ਕਿ ਜਾਂ ਫਿਰ ਸਾਰਿਆਂ ਦੇ ਵਾਸਤੇ ਇਕੁਅਲ ਚੱਲਿਆ ਜਾਏਗਾ?
ਦੇਖੋ ਜੀ, ਜਿਹੜਾ ਪੰਜਾਬ ਆ ਇਹ ਪੰਜਾਬੀਆਂ ਦਾ ਆ, ਇਹਦੇ ਵਿੱਚ ਸਾਰੇ ਧਰਮ ਆ, ਸਾਡੇ ਲਈ ਸਾਰੇ ਸਤਿਕਾਰਯੋਗ ਆ, ਸਾਰਿਆਂ ਨੂੰ ਬਰਾਬਰ ਨੁਮਾਇੰਦਗੀ ਦਿੱਤੀ ਜਾਊਗੀ, ਕਿਉਂਕਿ ਸਾਡੇ ਲਈ ਜਿਹੜੀ ਪਾਰਟੀ ਸਾਡੀ ਆ ਇਹਦੇ ਵਿੱਚ ਮਾਣ ਸਨਮਾਨ ਭਾਵੇਂ ਕੋਈ ਹਿੰਦੂ ਭਾਈਚਾਰੇ ਦਾ, ਭਾਵੇਂ ਕੋਈ ਮੁਸਲਮਾਨ ਭਾਈਚਾਰੇ ਦਾ, ਭਾਵੇਂ ਕੋਈ ਸਿੱਖ ਭਾਈਚਾਰੇ ਦਾ ਜਾਂ ਕੋਈ ਹੋਰ ਭਾਈਚਾਰੇ ਦਾ, ਸਾਰਿਆਂ ਨੂੰ ਬਰਾਬਰ ਜਿਹੜੀ ਮੈਂਬਰਸ਼ਿਪ ਇਹ ਦਿੱਤੀ ਜਾਊਗੀ।
ਆ ਜਿਹੜੇ ਸਾਡੇ ਦਰਸ਼ਕ ਦੇਖ ਰਹੇ ਨੇ ਜਾਂ ਨੌਜਵਾਨ ਵਰਗ ਜਿਹੜਾ ਆਪਣੇ ਜਿਹੜਾ ਰਾਹ ਤੋਂ ਭਟਕਿਆ ਹੋਇਆ, ਉਹਨਾਂ ਵਾਸਤੇ ਕੁਝ ਕਹਿਣਾ ਚਾਹੋਗੇ ਅਖੀਰ ਦੇ ਵਿੱਚ?
ਅਸੀਂ ਸਾਰੇ ਵੀਰਾਂ ਨੂੰ ਇਹ ਅਪੀਲ ਕਰਦੇ ਹਾਂ ਵੀ ਜੇ ਆਪਾਂ ਪੰਜਾਬ ਬਚਾਉਣਾ ਚਾਹੁੰਦੇ ਹਾਂ, ਅਸੀਂ ਨੌਜਵਾਨੀ ਬਚਾਉਣੀ ਚਾਹੁੰਦੇ ਹਾਂ, ਪੰਜਾਬ ਦੇ ਹੱਕ ਜਿਹੜੇ ਉਹ ਬਚਾਉਣੇ ਚਾਹੁੰਦੇ ਹਾਂ। ਜੇ ਤੁਸੀਂ ਵੇਖੋ ਅੱਜ ਕਿੰਨਾ ਚਿਰ ਤੋਂ ਇਹ ਪਾਰਟੀਆਂ ਰਾਜ ਕਰਦੀਆਂ ਆਉਂਦੀਆਂ, 47 ਤੋਂ ਲੈ ਕੇ ਅੱਜ ਤੱਕ ਇਹ ਪੰਜਾਬ ਦੀ ਰਾਜਧਾਨੀ ਨਹੀਂ ਲੈ ਸਕੇ।
ਪੰਜਾਬ ਦੇ ਪਾਣੀ ਨਹੀਂ ਬਚਾ ਸਕੇ। ਪੰਜਾਬ ਦੇ ਬਹੁਤ ਮੁੱਦੇ ਜਿਹੜੇ ਅਣਦੇਖੇ ਕੀਤੇ ਜਾ ਰਹੇ। ਇਹਨਾਂ ਸਿਰਫ ਦਿੱਲੀ ਦੇ ਅਗਾੜੀ ਜਾ ਕੇ ਤੇ ਸਾਰਾ ਕੁਝ ਢੇਰੀ ਕੀਤਾ। ਪੰਜਾਬ ਲਈ ਕੋਈ ਸੁਹਿਰਦ, ਕੋਈ ਪਾਰਟੀ ਸੁਹਿਰਦ ਨਹੀਂ ਆ। ਜਿੰਨੀਆਂ ਪਾਰਟੀਆਂ ਨੇ ਇੱਥੇ ਰਾਜ ਕੀਤਾ, ਕਿਸੇ ਨੇ ਪੰਜਾਬ ਦਾ ਕੁਝ ਨਹੀਂ ਕੀਤਾ। ਸਾਡੀ ਪਾਰਟੀ ਦੀ ਨੂੰ ਜੇ ਲੋਕ ਫਤਵਾ ਦੇਣਗੇ, ਅਸੀਂ ਅਪੀਲ ਕਰਦੇ ਹਾਂ, ਅਸੀਂ ਪੰਜਾਬ ਦੇ ਸਾਰੇ ਮਸਲੇ ਹੱਲ ਕਰਾਂਗੇ। ਪੰਜਾਬ ਦੇ ਪਾਣੀਆਂ ਦਾ ਮਸਲਾ ਹੱਲ ਕਰਾਂਗੇ, ਪੰਜਾਬ ਦੀ ਰਾਜਧਾਨੀ ਦਾ ਮਸਲਾ ਹੱਲ ਕਰਾਂਗੇ। ਸਭ ਤੋਂ ਵੱਡਾ ਜਿਹੜਾ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ, ਉਹਨੂੰ ਅਸੀਂ ਤੁਰੰਤ ਬੰਦ ਕਰਾਂਗੇ।
ਬਿਲਕੁਲ ਜੀ, ਹੋਣਾ ਵੀ ਚਾਹੀਦਾ ਹੈ। ਸੋ ਦੋਸਤੋ, ਸਾਡੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਜੀ ਚਾਚਾ ਜੀ ਔਰ ਇਸ ਹਲਕੇ ਤੋਂ ਇੰਚਾਰਜ ਜਿਹੜੇ ਦਲਜੀਤ ਸਿੰਘ ਜਵੰਦਾ ਜੀ ਨਾਲ ਗੱਲਬਾਤ ਕੀਤੀ ਹੈ ਔਰ ਉਹਨਾਂ ਨੇ ਬੜੀ ਬਰੀਕੀ ਦੇ ਨਾਲ ਦੱਸਿਆ ਹੈ ਕਿ ਪਾਰਟੀ ਦਾ ਏਜੰਡਾ ਕੀ ਹੈ ਔਰ ਕਿਸ ਤਰੀਕੇ ਦੇ ਨਾਲ ਉਹਨਾਂ ਵੱਲੋਂ ਲੋਕਾਂ ਨੂੰ ਆਮ ਇਸ ਪਾਰਟੀ ਦੇ ਨਾਲ ਜੋੜਿਆ ਜਾਏਗਾ। ਪਾਰਟੀ ਵੱਲੋਂ ਇਸ ਵਕਤ ਜਿਹੜਾ ਆ ਮੈਂਬਰਸ਼ਿਪ ਵੀ ਭਰੀ ਗਈ ਹੈ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਏਗਾ ਕਿ 2027 ਦੇ ਵਿੱਚ ਚੋਣਾਂ ਦੇ ਦੌਰਾਨ ਕਿਹੋ ਜਿਹਾ ਫਤਵਾ ਲੋਕਾਂ ਵੱਲੋਂ ਇਹਨਾਂ ਨੂੰ ਮਿਲਦਾ ਹੈ। ਤੁਸੀਂ ਦੇਖਦੇ ਹੋ ਰੌਣਕ ਪੰਜਾਬ ਦੀ 24, ਮੈਂ ਹਾਂ ਮਨਦੀਪ ਸਿੰਘ ਰਾਜਨ, ਤਰਨਤਾਰਨ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel RPD24 ਤੇ ਕਲਿੱਕ ਕਰੋ ਬੈਲ ਆਈਕਨ ਤੇ।